ਸੋ ਮੈਂ ਅ, ਸਾਡੇ ਦੋਨੋਂ ਅ, ਸਾਥੀਆਂ ਦਾ ਮੈਂ ਅ, ਡਾਕਟਰ ਸਾਹਿਬ ਨੂੰ ਕਹੂੰਗਾ ਕਿ ਉਹਨਾਂ ਦਾ ਪਾਰਟੀ 'ਚ ਸਵਾਗਤ ਕੀਤਾ ਜਾਵੇ।
ਆਜੋ ਭਾਜੀ, ਆਜੋ, ਆਓ ਆਜੋ ਭਾਜੀ। ਬਾਬਾ ਵਿਕਰਾਂਤ ਜੀ, ਜੀ ਕਿ ਮਹਾਰਾਜ ਭਗਵਾਨ ਵਾਲਮੀਕ ਮੰਦਿਰ ਦੇ ਮੁੱਖ ਸੇਵਾਦਾਰ ਨੇ ਜੀ ਇੱਥੋਂ ਤਰਨਤਾਰਨ ਤੋਂ। ਬਹੁਤ ਜੀ ਆਇਆਂ ਨੂੰ ਸਵਾਗਤ ਜੀ। ਹਰਪ੍ਰੀਤ ਜੀ ਆ ਜਾਓ। ਜੀ ਆਇਆਂ ਨੂੰ ਸਵਾਗਤ ਜੀ, ਬਹੁਤ ਬਹੁਤ ਧੰਨਵਾਦ ਜੀ, ਵਧਾਈ ਲਿਓ।
ਸਾਰਿਆਂ ਨੂੰ ਪਾ ਦਿਓ।
ਲਿਓ ਲਿਓ ਜੀ, ਬੀਬੀ ਜੀ ਆਪ ਆਓ।
ਆਓ ਆਓ ਆਓ।
ਆਜੋ ਭਾਜੀ, ਆਜੋ ਆਜੋ। ਸਵਾਗਤ ਜੀ, ਪਾ ਦਿਓ ਪਿੱਛੇ ਪਿੱਛੇ ਪਾ ਦਿਓ ਭਾਜੀ।
ਆਪਾਂ ਬੈਠ ਜਾਈਏ ਨਾ, ਫਰੰਟ ਵਾਲੇ ਬੈਠ ਜਾਈਏ, ਆਪਾਂ ਪਿੱਛੇ ਉਹ ਦੇਖਣੇ।
ਪ੍ਰੈਸ ਦੀ ਟੀਮ ਅੱਜ ਤਰਨਤਾਰਨ ਜਿੱਥੇ ਮੁੱਖ ਦਫ਼ਤਰ ਆ ਆਪ ਪਾਰਟੀ ਦਾ, ਉੱਪਰ ਲਿਖਿਆ ਲੋਗੋ ਲਿਖਿਆ ਆਪ ਦੀ ਸਰਕਾਰ, ਆਪ ਦਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਜੀ, ਜਿਨ੍ਹਾਂ ਦੇ ਅੱਜ ਸਪੋਰਟ ਦੇ ਵਿੱਚ ਬੀਜੇਪੀ ਦੇ ਜਿਹੜੇ ਬਾਬਾ ਵਿਕਰਾਂਤ ਜੀ ਜੋ ਇਲੈਕਸ਼ਨ ਲੜੀ ਸੀ ਇੱਥੇ ਔਰ ਅੱਜ ਸ਼ਾਮਲ ਹੋਏ ਆਪਣੇ ਸਾਥੀਆਂ ਸਮੇਤ, ਉਹਨਾਂ ਦੇ ਨਾਲ ਸਾਡੇ ਹਰਪ੍ਰੀਤ ਸਿੰਘ ਜੀ ਜਿਹੜੇ ਨੌਜਵਾਨ ਹੈ ਸਾਥੀ, ਜੋ ਕਾਂਗਰਸ ਪਾਰਟੀ ਦੇ ਵਿੱਚ ਐਮਐਲਏ ਦੀ ਟਿਕਟ ਵਾਸਤੇ ਇਹਨਾਂ ਨੇ ਆਪਣੇ ਦਸਤਾਵੇਜ਼ ਕਾਗਜ਼ ਭਰੇ ਸਨ, ਪਰ ਉਸ ਵਕਤ ਇਹਨਾਂ ਦੀਆਂ ਪਾਲਿਸੀ ਜੋ ਆਮ ਪਾਰਟੀ ਦੀਆਂ, ਤਾਂ ਇਹਨਾਂ ਨੇ ਉੱਥੇ ਸਪੋਰਟ ਜਿਹੜੀ ਸੰਧੂ ਸਾਹਿਬ ਦੇ ਹੱਕ 'ਚ ਕੀਤੀ ਸੀ। ਉਹ ਅੱਜ ਜਾਣਦੇ ਹਾਂ ਵੀ ਕਿੰਨੇ ਸਾਥੀ ਲੈ ਕੇ ਅੱਜ ਆਮ ਪਾਰਟੀ ਸ਼ਾਮਲ ਹੋਇਆ, ਜਿੱਥੇ ਆਮ ਪਾਰਟੀ ਦਾ ਬਲਬੂਤਾ ਔਰ ਕੱਦ ਵਧਿਆ ਹੈ। ਹਾਂਜੀ ਹਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਜੀ ਹਰਪ੍ਰੀਤ ਸਿੰਘ, ਮੈਂ ਇੰਡੀਪੈਂਡੈਂਟ ਕੈਂਡੀਡੇਟ ਦੇ ਕਾਗਜ਼ ਭਰੇ ਸੀ ਪਹਿਲਾਂ, ਹੁਣ ਮੈਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਸਪੋਰਟ ਦੇ ਦਿੱਤੀ ਹੈ ਜੀ ਆਪਣੇ ਸਾਥੀਆਂ ਸਮੇਤ। ਅੱਜ ਸਾਡੇ ਨਾਲ ਵਿਕਰਾਂਤ ਭਾਜੀ ਵੀ ਆਏ ਬਾਬਾ ਜੀ, ਇਹਨਾਂ ਨੇ ਵੀ ਆਪਣੇ ਸਾਥੀਆਂ ਸਮੇਤ ਅੱਜ ਸ਼ਾਮਿਲ ਹੋ ਗਏ ਆ ਆਮ ਆਦਮੀ ਪਾਰਟੀ 'ਚ। ਇਹ ਵੀ ਪਹਿਲਾਂ ਬੀਜੇਪੀ ਤੋਂ ਐਮਸੀ ਦੀ ਇਲੈਕਸ਼ਨ ਲੜ ਚੁੱਕੇ ਆ ਜੀ। ਮੈਂ ਸ਼ੁਰੂ ਤੋਂ ਕਾਫੀ ਟਾਈਮ ਤੋਂ ਜੀ ਕਾਂਗਰਸ ਦੀ ਸੇਵਾ ਕਰ ਰਿਹਾ ਸੀ। ਉਸ ਤੋਂ ਬਾਅਦ ਹੁਣ ਹਰਮੀਤ ਸਿੰਘ ਸੰਧੂ ਸਾਹਿਬ ਦੇ ਨਾਲ ਪਾਰਟੀ ਸ਼ਾਮਲ ਹੋ ਗਏ। ਹੁਣ ਉਹਨਾਂ ਦੀਆਂ, ਭਗਵੰਤ ਮਾਨ ਸਾਹਿਬ ਦੀਆਂ ਜੋ ਵੀ ਉਹਨਾਂ ਦੀਆਂ ਕੰਮ ਕੀਤੇ ਉਹਨਾਂ ਨੇ ਪੰਜਾਬ ਲਈ, ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਸੇਵਾਵਾਂ ਦੇਖਦੇ ਹੋਏ ਮੈਂ ਅੱਜ ਹਰਮੀਤ ਸਿੰਘ ਸੰਧੂ ਸਾਹਿਬ ਦੀ ਟੀਮ 'ਚ ਸ਼ਾਮਲ ਹੋ ਗਿਆ ਜੀ।
ਹਰਪ੍ਰੀਤ ਜੀ ਆ ਨੌਜਵਾਨ ਜਿਹੜੇ ਆਗੂ ਲਾ ਲਓ ਸਮਾਜ ਦੇ, ਜਿਹਨਾਂ ਦੇ ਸਿਰ ਤੇ ਦੇਸ਼ ਦਾ ਸਮਾਜ ਦਾ ਭਾਰ ਪੈਣਾ, ਉਹਨਾਂ ਨੇ ਕਿਹਾ ਕਿ ਜੋ ਕਾਂਗਰਸ ਦੀ ਪਾਲਿਸੀ ਨੂੰ ਆਪਾਂ ਉਹਨਾਂ ਨੂੰ ਮੱਦੇਨਜ਼ਰ ਨਾ ਰੱਖਦੇ ਹੋਏ ਅੱਜ ਆਪ ਪਾਰਟੀ ਸ਼ਾਮਲ ਹੋਏ ਤੇ ਅਸੀਂ ਹਰਪ੍ਰੀਤ ਸੰਧੂ ਸਾਹਿਬ ਜੀ ਦੀਆਂ ਜੇ ਪਾਲਿਸੀਆਂ ਸਨ, ਉਹਨਾਂ 'ਚ ਅੱਜ ਸ਼ਾਮਲ ਹੋ ਕੇ ਆਮ ਪਾਰਟੀ ਆਪਾਂ ਕਰ ਦਾ ਆਪਾਂ ਬਾਬਾ ਜੀ ਨਾਲ ਕਰਦੇ, ਬਕਰਾਂ ਜੀ ਨਾਲ, ਜੋ ਕਿਉਂਕਿ ਜਿਨ੍ਹਾਂ ਦਾ ਨਾਂ ਹੀ ਪਹਿਲਾਂ ਬਾਬਾ ਜੀ ਹੈ ਤੇ ਬਾਬਾ ਜੀ ਦੀ ਅਹਿਮੀਅਤ ਬਹੁਤ ਤਗੜੀ ਹੁੰਦੀ ਹੈ। ਅੱਛਾ ਬਾਬਾ ਜੀ, ਅੱਜ ਆਪ ਪਾਰਟੀ ਸ਼ਾਮਲ ਹੋਏ ਤੇ ਅਬ ਤੁਸੀਂ ਭਗਵਾਨ ਵਾਲਮੀਕੀ ਦੇ ਮੰਦਿਰ ਦੇ ਵਿੱਚ ਪ੍ਰਮੁੱਖ ਸੇਵਾ ਦਾ ਸੀ ਔਰ ਕੌਂਸਲ ਇਲੈਕਸ਼ਨ ਲੜੀ ਹੈ ਬੀਜੇਪੀ ਵੱਲੋਂ। ਕੀ ਬੀਜੇਪੀ ਦੀਆਂ ਜਿਹੜੀਆਂ ਪਾਲਿਸੀਆਂ ਆਰਐਸਐਸ ਦੀਆਂ ਕੀ ਆਪ ਨੂੰ ਚੰਗੀਆਂ ਨਹੀਂ ਲੱਗੀਆਂ ਜਾਂ ਉਹਨਾਂ ਦੀਆਂ ਪਾਲਿਸੀਆਂ ਦੇ ਵਿੱਚ ਕੋਈ ਇਹੋ ਜਿਹਾ ਹੈਗਾ ਜਿਹੜਾ ਸਮਾਜ ਔਰ ਦੇਸ਼ ਨੂੰ ਨੁਕਸਾਨ ਪਹੁੰਚਾ ਸਕਦੇ?
ਸਾਰਿਆਂ ਨੂੰ ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬੀਜੇਪੀ ਤੋਂ ਇਲੈਕਸ਼ਨ ਲੜੀ ਜੀ ਐਮਸੀ ਦੀ, ਪਰ ਜੋ ਵੀ ਬੀਜੇਪੀ ਦੀਆਂ ਰਣਨੀਤੀਆਂ ਸੀ, ਤੇਈ ਵਾਰਡਾਂ ਦੇ ਵਿੱਚ ਸਾਰੇ ਜਿੰਨੇ ਵੀ ਕੈਂਡੀਡੇਟ ਖਿਲਾਰੇ ਸੀ, ਪਰ ਕੋਈ ਵੀ ਉਹਨਾਂ ਨੇ ਚੰਗੀ ਤਰ੍ਹਾਂ ਕੋਈ ਸਪੋਰਟ ਨਹੀਂ, ਕੋਈ ਪੈਰਵਾਈ ਨਹੀਂ ਕੀਤੀ ਪਿੱਛੇ। ਇਸ ਕਰਕੇ ਜੋ ਵੀ ਸਰਦਾਰ ਹਰਮੀਤ ਸਿੰਘ ਸੰਧੂ ਆ, ਪੁਰਾਣੇ ਆਪਣੇ ਬਣਦੇ ਆ ਰਹੇ ਹਰ ਵਾਰੀ ਐਮਐਲਏ ਸਾਹਿਬ, ਤੇ ਇਹਨਾਂ ਨੂੰ ਹਰ ਬੱਚੇ ਦਾ, ਹਰ ਪਰਿਵਾਰ ਦੇ ਨਾਲ ਇਹਨਾਂ ਦਾ ਹਰ ਤਰੀਕੇ ਨਾਲ ਫੈਮਿਲੀ ਰਿਲੇਸ਼ਨ ਵਰਗਾ ਹਿਸਾਬ ਹੈ, ਤੇ ਇਹਨਾਂ ਨੇ ਹਰ ਇੱਕ ਕੰਮ ਜਿੱਥੇ ਵੀ ਲੱਤ ਲਾਈ, ਇਹਨਾਂ ਨੇ ਆਪਣੀ ਜੁਰਤ ਨਾਲ ਕਰਕੇ ਵਿਖਾਏ ਨੇ। ਤੇ ਇਸ ਕਰਕੇ ਇਹਨਾਂ ਦੇ ਨਾਲ ਪਾਰਟੀ 'ਚ ਸ਼ਾਮਲ ਹੋਣ ਕਰਕੇ ਅਸੀਂ ਵੀ ਸਾਰੇ ਇਸ ਕਰਕੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਸਰਦਾਰ ਹਰਮੀਤ ਸਿੰਘ ਸੰਧੂ ਦੇ ਵੀ ਹੱਕ ਵਿੱਚ ਖਲੋਤੇ ਹਾਂ ਜੀ।
ਕਿੰਨੇ ਸਾਥੀ ਲੈ ਗਏ?
ਜੀ ਮੈਂ ਜਿੰਨੇ ਵੀ ਮੇਰੀ ਵਾਰਡ ਦੇ ਵਿੱਚ ਜਿੰਨੇ ਵੀ ਮੇਰੇ ਨਾਲ ਰਾਤ ਦਿਨ ਮਿਹਨਤ ਕੀਤੀ, ਸਾਰਿਆਂ ਨੂੰ ਮੈਂ ਆਪਣੇ ਨਾਲ ਲੈ ਕੇ ਆਇਆ ਜੀ।
ਕੀ ਇੱਕ ਪਾਰਟੀ ਦੀਆਂ ਪਾਲਿਸੀਆਂ ਚੰਗੀਆਂ ਲੱਗੀਆਂ ਕਿ ਆਪਾਂ ਐਮਐਲਏ ਸਾਹਿਬ ਜਿਹੜੇ ਸੰਧੂ ਸਾਹਿਬ ਕਰਕੇ ਆਪਾਂ ਉਹਨਾਂ ਦਾ ਜੋ ਪਿਆਰ ਹੁੰਦਾ ਉਹਨਾਂ ਕਰਕੇ ਆਏ ਜੀ?
ਜੀ, ਪਾਰਟੀਆਂ ਦੀ ਵੀ ਜੋ ਪਾਰਟੀ ਨੇ ਵੀ ਕਾਫੀ ਕੰਮ ਕੀਤੇ ਨੇ, ਪਰ ਸਰਦਾਰ ਹਰਮੀਤ ਸਿੰਘ ਸੰਧੂ ਦਾ ਚਿਹਰਾ ਜਿਹੜਾ ਜ਼ਿਆਦਾ ਮੁੱਖ ਰੱਖਦੇ ਹੋਏ ਅਸੀਂ ਪਾਰਟੀ ਦੇ ਵਿੱਚ ਆਏ ਹਾਂ ਜੀ।